ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੁਹਾਨੂੰ ਜਿਵੇਂ ਪਤਾ ਵਾ, ਕੁਝ ਕੁ ਦਿਨਾਂ ਤੋਂ ਸਾਡੇ ਚੈਨਲ ਦੇ ਉੱਤੇ ਵੀਡੀਓਜ਼ ਨਹੀਂ ਪੈ ਰਹੀਆਂ, 2-3 ਦਿਨ ਹੋ ਗਏ ਆ। ਤੇ ਸਾਰੇ ਜਾਣਿਆਂ ਦੇ ਮੈਨੂੰ ਇੰਸਟਾਗ੍ਰਾਮ ਤੇ ਕਾਫੀ ਮੈਸੇਜ ਆ ਰਹੇ ਆ, ਵੀਡੀਓ ਕਿਉਂ ਨਹੀਂ ਪਾ ਰਹੇ, ਕੋਈ ਪ੍ਰੋਬਲਮ ਹੋ ਗਈ ਆ। ਤੇ ਸਾਰੇ ਜਾਣੇ ਕਾਫੀ ਟੈਂਸ ਆ ਜਿਨ੍ਹਾਂ ਨੇ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕੀਤਾ ਤੇ ਕਈਆਂ ਨੇ YouTube ਦੇ ਉੱਤੇ ਕਮੈਂਟ ਕੀਤੇ ਆ ਕਿ ਤੁਹਾਡੀਆਂ ਵੀਡੀਓਜ਼ ਕਿਉਂ ਨਹੀਂ ਆ ਰਹੀਆਂ, ਕਿਉਂ ਨਹੀਂ ਪਾ ਰਹੇ, ਸਭ ਕੁਝ ਠੀਕ ਆ। ਤੇ ਵੀਡੀਓਜ਼ ਨਾ ਆਉਣ ਦਾ ਕਾਰਨ ਇਹ ਆ ਕਿ ਜਿਹੜਾ ਮੇਰਾ ਦੇਵਰ ਆ ਡੀਕੇ, ਉਹ ਬਹੁਤ ਜ਼ਿਆਦਾ ਸੀਰੀਅਸ ਹੋ ਗਿਆ ਸੀਗਾ, ਪਤਾ ਹੀ ਨਹੀਂ ਕੀ ਹੋ ਗਿਆ ਸੀਗਾ ਉਹਨੂੰ। ਤੇ ਇਸ ਕਰਕੇ ਵੀਡੀਓ ਨਹੀਂ ਪੈ ਰਹੀਆਂ ਸੀਗੀਆਂ, ਉਹ ਕਾਫੀ ਬਿਮਾਰ ਹੋ ਗਿਆ ਸੀਗਾ। ਬਟ now ਹੁਣ ਉਹ ਬਿਲਕੁਲ ਇੱਕਦਮ ਠੀਕ ਆ। ਹੁਣ ਆਪਾਂ ਵੀਡੀਓ ਕੰਟੀਨਿਊ ਕਰਾਂਗੇ, ਬਟ ਕੀ ਕਹਿੰਦੇ ਆ, ਉਸ ਕਰਕੇ ਆਪਾਂ ਸਾਰੇ ਜਾਣੇ ਇੰਨੇ ਬਿਜ਼ੀ ਸੀਗੇ ਕਿਉਂਕਿ ਸਾਰਿਆਂ ਦਾ ਧਿਆਨ ਸਿਰਫ ਉਹਦੇ ਉੱਤੇ ਸੀਗਾ। ਤੁਹਾਨੂੰ ਵੀ ਪਤਾ ਵਾ ਕਿ ਘਰ ਦਾ ਕੋਈ ਵੀ ਮੈਂਬਰ ਇਸ ਤਰ੍ਹਾਂ ਇੱਕਦਮ ਬਿਮਾਰ ਪੈ ਜਾਵੇ ਤੇ ਧਿਆਨ ਬਿਲਕੁਲ ਉੱਧਰ ਹੋ ਜਾਂਦਾ ਵਾ। ਤੇ ਸਾਰਿਆਂ ਨੇ ਬਹੁਤ ਦੁਆਵਾਂ ਕੀਤੀਆਂ, ਜਿਹੜੇ ਸਾਡੇ ਟੀਮ ਮੈਂਬਰਸ ਹੈਗੇ ਆ ਉਹਨਾਂ ਨੇ ਬੜੀਆਂ ਅਰਦਾਸਾਂ ਕਰਵਾਈਆਂ ਜਿਨ੍ਹਾਂ ਨੇ, ਤੇ ਉਹਨਾਂ ਸਾਰਿਆਂ ਦਾ ਵੀ ਧੰਨਵਾਦ। ਉਹਨਾਂ ਕਰਕੇ ਅੱਜ ਡੀਕੇ, ਅਰਦਾਸਾਂ ਕਰਕੇ ਡੀਕੇ ਬਿਲਕੁਲ ਠੀਕ ਆ, ਹੁਣ ਉਹ ਬੋਲ ਰਿਹਾ ਵਾ। ਅੱਜ 3 ਡੇਜ਼ ਹੋ ਗਏ ਆ ਉਹਨੂੰ। ਤੇ ਇਸ ਕਰਕੇ ਸਾਡੀਆਂ ਵੀਡੀਓਜ਼ ਨਹੀਂ ਪੈ ਰਹੀਆਂ ਸੀਗੀਆਂ। ਤੇ ਮੈਨੂੰ ਪਤਾ ਵਾ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਸੀਗਾ, ਜੇ ਤੁਹਾਨੂੰ ਵੀ ਪਤਾ ਹੁੰਦਾ ਤੇ ਤੁਸੀਂ ਜ਼ਰੂਰ ਡੀਕੇ ਦੇ ਲਈ ਪ੍ਰੇਅਰ ਕਰਦੇ ਹਾਂ। ਵਾ ਹੁਣ ਤੁਸੀਂ ਇਹ ਪ੍ਰੇਅਰ ਕਰ ਸਕਦੇ ਜੇ ਉਹ ਛੇਤੀ ਛੇਤੀ ਠੀਕ ਹੋ ਕੇ ਘਰ ਵਾਪਸ ਆ ਜਾਵੇ, ਦੁਬਾਰਾ ਤੋਂ ਸਾਡੀ ਵੀਡੀਓ ਜੁਆਇਨ ਕਰ ਲਵੇ, ਕਿਉਂਕਿ ਸਾਡਾ ਸਾਰਾ ਧਿਆਨ ਉਹਦੇ ਵੱਲ ਸੀਗਾ। ਇੱਕਦਮ ਉਹਨੂੰ ਪਤਾ ਨਹੀਂ ਕੀ ਹੋ ਗਿਆ, ਫਟਾਫਟ ਆਪਾਂ ਉਹਨੂੰ ਹਸਪੀਟਲ ਲੈ ਕੇ ਗਏ ਤੇ ਹੁਣ ਵੀ ਉਹ ਹਸਪੀਟਲ ਦੇ ਵਿੱਚ ਹੀ ਹੈਗਾ ਵਾ। ਫਸਟ 2 ਡੇਜ਼ ਤੇ ਉਹਨੂੰ ICU ਦੇ ਵਿੱਚ ਰੱਖਿਆ ਗਿਆ, ਬਟ now ਉਹ ਠੀਕ ਆ, ਬੋਲਦਾ ਪਿਆ ਵਾ, ਉੱਠਦਾ ਪਿਆ ਵਾ, ਬੈਠਦਾ ਪਿਆ ਵਾ। ਇਹੋ ਹੀ ਰੱਬ ਦਾ ਆਪਾਂ ਸ਼ੁਕਰੀਆ ਕਰਦੇ ਹਾਂ ਕਿ ਉਹ ਇੱਕਦਮ ਠੀਕ ਹੋ ਗਿਆ ਵਾ। ਤੇ ਤੁਸੀਂ ਸਾਰੇ ਜਾਣੇ ਜ਼ਰੂਰ ਪ੍ਰੇਅਰ ਕਰਿਓ ਕਿ ਉਹ ਘਰੇ ਆ ਜਾਵੇ। ਜਦੋਂ ਘਰੇ ਆਏਗਾ ਉਹਦੇ ਨਾਲ ਜ਼ਰੂਰ ਆਪਾਂ ਵੀਡੀਓ ਬਣਾਵਾਂਗੇ। ਇੱਕ ਕੀ ਕਹਿੰਦੇ ਆ, ਕੁਛ ਪਤਾ ਹੀ ਨਹੀਂ ਲੱਗਾ ਇੱਕਦਮ ਕੀ ਹੋ ਗਿਆ। ਤੇ ਇਹੋ ਹੀ ਮੈਂ ਕਹਿਣਾ ਚਾਹਾਂਗੀ, ਤੁਸੀਂ ਸਾਰੇ ਜਾਣੇ ਹੁਣ ਵੀਡੀਓ ਕੱਲ੍ਹ ਤੋਂ ਸ਼ਾਇਦ ਮੈਂ ਪਾ ਦੇਵਾਂਗੀ ਤੇ ਕੱਲ੍ਹ ਤੋਂ ਕੰਟੀਨਿਊ ਕਰ ਲਵਾਂਗੇ। ਅੱਜ ਵੀਡੀਓ ਨਹੀਂ ਪਏਗੀ ਅੱਜ ਤੇ ਇਹ ਮੈਂ ਤੁਹਾਨੂੰ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦੀ ਸੀ ਕਿਉਂਕਿ ਤੁਹਾਡੇ ਮੈਸੇਜ ਹੀ ਬਹੁਤ ਜ਼ਿਆਦਾ ਮੈਨੂੰ ਆ ਰਹੇ ਸੀਗੇ। ਤੁਸੀਂ ਸਾਰੇ ਜਾਣੇ ਵੀ ਟੈਨਸ਼ਨ 'ਚ ਸੀਗੇ ਕਿ ਵੀਡੀਓ ਕਿਉਂ ਨਹੀਂ ਪੈ ਰਹੀ, ਤੇ ਵੀਡੀਓ ਨਾ ਪੈਣ ਦਾ ਕਾਰਨ ਇਹੋ ਹੀ ਸੀਗਾ ਕਿ ਡੀਕੇ ਠੀਕ ਨਹੀਂ। ਬਟ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਹੁਣ ਉਹ ਬਿਲਕੁਲ ਠੀਕ ਹੋ ਗਿਆ ਵਾ ਘਰੇ, ਹੁਣ ਵੀ ਸਾਰੇ ਜਾਣੇ ਉੱਥੇ ਹੀ ਹੈਗੇ ਨੇ ਤੇ ਮੈਂ ਵੀ ਬਸ ਥੋੜ੍ਹੀ ਦੇਰ ਤੱਕ ਉੱਥੇ ਚਲ ਜਾਣਾ ਵਾ। ਤੇ ਇਸ ਲਈ ਸਾਡੇ ਕੋਲ ਟਾਈਮ ਹੀ ਨਹੀਂ ਸੀਗਾ, ਨਾਲੇ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਦਿਲ ਵੀ ਨਹੀਂ ਕਰਦਾ ਵੀਡੀਓ ਬਣਾਉਣ ਦਾ, ਕੁਛ ਵੀ ਕਰਨ ਦਾ। 2-3 ਦਿਨ ਸਾਡੇ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੈਗੇ ਸੀਗੇ, ਬਟ ਹੁਣ ਇੱਕਦਮ ਉਹ ਠੀਕ ਹੋ ਗਿਆ ਵਾ।
ਚਲੋ ਜੀ, ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਸਾਡਾ ਇੰਨਾ ਧਿਆਨ ਰੱਖਿਆ ਕਿ ਮਤਲਬ ਕਿ ਵੇਖਦੇ ਰਹੇ ਕਿ ਇਹ ਵੀਡੀਓ ਕਿਉਂ ਨਹੀਂ ਪਾ ਰਹੇ, ਜ਼ਰੂਰ ਕੋਈ ਪ੍ਰੋਬਲਮ ਹੋਏਗੀ, ਤੁਸੀਂ ਸਾਨੂੰ ਸਮਝਿਆ ਕਿ ਆਪਾਂ ਵੀਡੀਓ ਕਿਉਂ ਨਹੀਂ ਪਾ ਰਹੇ। ਵੀਡੀਓ ਉਤਰਾ ਪਈ ਹੋਈ ਆ ਸਾਡੇ ਕੋਲ, ਪੁਰਾਣੀਆਂ ਪਈਆਂ ਵਾ ਜਿਨ੍ਹਾਂ ਨੂੰ ਐਡਿਟ ਹੋਣ ਵਾਲੀਆਂ ਵਾ, ਬਟ ਜਦੋਂ ਧਿਆਨ ਸਾਰਾ ਉੱਧਰ ਹੋਇਆ ਪਿਆ ਵਾ ਤੇ ਇਸ ਕਰਕੇ ਇੱਧਰ ਧਿਆਨ ਦੇਣ ਦਾ ਟਾਈਮ ਹੀ ਨਹੀਂ ਲੱਗਣ ਦਿਆ। ਤੇ ਹੁਣ ਕੱਲ੍ਹ ਤੋਂ ਉਹ ਸਾਰੀ ਐਡੀਟਿੰਗ ਸਟਾਰਟ ਹੋਊਗੀ, ਸਾਰਾ ਕੁਝ ਸਟਾਰਟ ਹੋਊਗਾ। ਉਸ ਤੋਂ ਬਾਅਦ ਵੀਡੀਓ ਦੁਬਾਰਾ ਸਾਰੀਆਂ ਕੰਟੀਨਿਊ ਹੋ ਜਾਣਗੀਆਂ। ਪੁਰਾਣੀਆਂ ਪਈਆਂ ਵੀਡੀਓ ਜਿਹੜੀਆਂ ਕਿ ਆਪਾਂ ਜੋੜਨੀਆਂ ਵਾ, ਤੁਹਾਨੂੰ ਪਤਾ ਐਡਿਟ ਵਗੈਰਾ ਕਰਨ ਨੂੰ ਕਾਫੀ ਟਾਈਮ ਲੱਗਦਾ। ਜਦੋਂ ਦਿਮਾਗ ਇੱਕ ਸਾਈਡ ਤੇ ਹੋਵੇ ਤੇ ਇਹ ਸਾਰੀ ਚੀਜ਼ਾਂ ਕਰਨ ਨੂੰ ਦਿਲ ਹੀ ਨਹੀਂ ਕਰਦਾ। ਚਲੋ ਜੀ, thank you so much, love you all, thank you ਜੀ।